ਜਦੋਂ ਅਸੀਂ ਸਿਮਰਨ ਕਰਦੇ ਹਾਂ, ਉਦੋਂ ਮੂਰਤ ਕਿਹੜੀ ਧਾਰਨ ਧਿਆਨ 'ਚ ਰੱਖੀਏ, ਹੈ ਨਾ? ਇਹ ਬੜਿਆਂ ਦਾ ਸਵਾਲ ਹੈ ਪੁੱਤ। ਜੇ ਸਰੀਰ ਨਹੀਂ ਹੈ, ਕੋਈ ਆਕਾਰ ਨਹੀਂ ਹੈ, ਤੇ ਫਿਰ ਔਖਾ ਏ ਸਿਮਰਨ ਕਰਨਾ, ਹੈ ਨਾ? ਫਿਰ ਉਹ ਧਿਆਨ ਕਿੱਥੇ ਹੋਵੇ, ਧਿਆਨ ਦਾ ਕੀ ਕਰੀਏ? ਇਹ ਬਹੁਤ ਜਾਣਿਆਂ ਦਾ ਪੁੱਤ ਸਵਾਲ ਹੁੰਦਾ। ਗੁਰੂ ਮਹਾਰਾਜ ਦੇ ਹੁਕਮ ਦੀ ਬਾਤ ਕਰੀਏ ਤੇ ਉਹ ਕਹਿੰਦੇ ਧੁਨ ਮੇ ਧਿਆਨ, ਕਿ ਜਿਹੜਾ ਤੁਸੀਂ ਨਾਮ ਜਪਦੇ ਹੋ ਨਾ, ਉਹਦੀ ਧੁਨ ਦੇ ਵਿੱਚ ਧਿਆਨ ਰੱਖੋ। ਜੇ ਕੋਈ ਜੀ ਮੂਰਤ ਤੇ ਵੀ ਦੇ ਲੈਂਦਾ ਹੈ ਤੇ ਕੋਈ ਦਿੱਕਤ ਨਹੀਂ ਹੈਗੀ, ਪਰ ਉਹਨੂੰ ਇਹ ਸਮਝਣਾ ਪੈਣਾ, ਇਹ ਸਮਝ ਵੀ ਨਾਲ ਰੱਖਣੀ ਪੈਣੀ ਆ ਕਿ ਇਹ ਮੂਰਤ ਸਿਰਫ ਉਹਦੀ ਯਾਦ ਆ, ਇਹ ਮੂਰਤ ਤੋਂ ਇੱਕ ਦਿਨ ਪਾਰ ਜਾਣਾ। ਜਿਉਂ-ਜਿਉਂ ਤੁਸੀਂ ਚਿੰਤਨ 'ਚ ਗੂੜ੍ਹਾ ਜਾਂਦੇ ਆ ਸਿਮਰਨ ਦੇ ਵਿੱਚ, ਤੇ ਜਿਹੜਾ ਸਾਡੀ ਸੁਰਤ ਹੁੰਦੀ ਹੈ ਨਾ, ਉਹ ਸਭ ਤੋਂ ਪਹਿਲਾਂ ਸ਼ਬਦ ਤੋਂ ਭਾਵ ਤੱਕ ਚਲੀ ਜਾਂਦੀ, ਕਿਸੇ ਆਕਾਰ ਤੋਂ, ਕਿਸੇ ਮੂਰਤ ਤੋਂ ਭਾਵ ਤੱਕ ਚਲੀ।